ਸੈਂਟਰ ਸਰਕਾਰ ਨੂੰ ਵੀ ਝੁਗਣਾ ਪਊਗਾ ਮੰਗਾ ਮੰਨਣੀਆਂ ਪੈਣਗੀਆਂ ਤੇ ਸਾਡੇ ਵਾਸਤੇ ਗੱਲ ਸਿੱਧੀ ਆ ਸਾਨੂੰ ਤਾਂ ਲੜਨੀ ਪਊਗਾ ਜੇ ਅਸੀਂ ਅੱਜ ਨਾ ਲੜੇ ਤਾਂ ਉਹ ਨਾਲੇ ਟਾਈਮ ਦੇ ਵਿੱਚ ਬੱਚਿਆਂ ਨੂੰ ਲੜਨਾ ਪਊਗਾ ਸੋ ਦੂਜੀ ਗੱਲ ਇਹ ਆ ਕਿ ਜਿੰਨੀਆਂ ਵੀ ਦੁਨੀਆਂ ਨੇ ਉਹ ਆਪੇ ਸੈੱਟ ਹੋ ਜਾਣਗੀਆਂ ਆਪ ਹੀ ਪਹਿਲਾਂ ਹੋ ਗਈਆਂ ਸੀ ਆਪਾਂ ਇਹਨਾਂ ਗੱਲਾਂ ਦੇ ਧਿਆਨ ਨਾ ਦਿਓ ਆਪਣਾ ਧਿਆਨ ਇੱਕ ਗੱਲ ਤੇ ਹੋਣਾ ਚਾਹੀਦਾ ਕਿ ਜਦੋਂ ਇਹਨਾਂ ਨੇ ਕੋਈ ਕਾਲ ਦੇਤੀ ਆਪਾਂ ਉੱਥੇ ਵੱਧ ਤੋਂ ਵੱਧ ਪਹੁੰਚ ਗਏ ਕੌਣ ਕਹੇ ਕਈ ਵਾਰੀ ਪਿੰਡ ਪੱਦਰ ਤੇ ਅਸੀਂ ਆਪਸ ਵਿੱਚ ਕੰਟਰੋਵਰਸੀ ਚ ਪਏ ਜਾਂਦੇ ਆ ਆਪਣਾ ਉਹ ਕਰਨਾ ਕੋਈ ਲੈਣਾ ਦੇਣਾ ਨਹੀਂ ਆਪਾਂ ਤਾਂ ਇੱਕ ਗੱਲ ਮੰਨ ਕੇ ਚੱਲੋ ਵੀ ਆਪਾਂ ਲੜਨ ਵਾਲੀ ਫੌਜ ਆ ਜਿਹੜੇ ਮੂਰਲੇ ਜਰਨੈਲ ਨੇ ਇਹਨਾਂ ਨੇ ਆਪੀ ਆਪ ਦਾ ਤਾਣਾ ਬਾਣਾ ਕਰਕੇ ਇਕੱਠੇ ਹੋ ਜਾਣਗੇ ਆਪਾਂ ਨੂੰ ਇਸ ਗੱਲ ਦੀ ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ ਕਈ ਜੁਨੀਆਂ ਨੂੰ ਲੱਗਦਾ ਕਿ ਹਜੇ ਸਮਾਂ ਪੂਰ ਨਹੀਂ ਸੀਗਾ ਇਹ ਲੜਾਈ ਅੱਗੇ ਜਾ ਕੇ ਵਿੱਢਣੀ ਸੀ ਕਈਆਂ ਨੂੰ ਲੱਗਦਾ ਕਿ ਨਹੀਂ ਯਾਰ ਲੜਾਈ ਹੁਣੀ ਵਿੱਢਣੀ ਸੀ ਕਿ ਦੂਜਾ ਆਪਾਂ ਲੇਟ ਹੋ ਜਾਾਂਗੇ ਇਹ ਗੱਲ ਬਿਲਕੁਲ ਬਾਗਵਾ ਕਿ ਲੜਾਈ ਤਾਂ ਵਿੱਢਣੀ ਪੈਣੀ ਆ ਚਾਹੇ ਅੱਜ ਵਿੱਢ ਲੋ ਚਾਹੇ ਕੱਲ ਵਿੱਢ ਲੋ ਅੱਜ ਦੋ ਜੂਨੀਅਨਾਂ ਨਾਲ ਲੜ ਲੋ ਪਰ ਸਣੂ ਚਾਰ ਹੋ ਜਾਣਗੇ ਆਉਣ ਵਾਲੇ 5-7 ਸਾਲਾਂ ਤੱਕ ਸਾਰੀਆਂ ਜੂਨੀਅਨਾਂ ਦਾ ਅਜੇ ਨਹੀਂ ਪਤਾ ਇੱਕ ਜੂਨੀਅਨ ਬਣਾਉਣੀ ਪੈ ਜੇ ਤੇ ਸਮੁੱਚੇ ਪੰਜਾਬ ਨੂੰ ਜਾਂ ਸਮੁੱਚੇ ਜਿਹੜੀਆਂ ਸਟੇਟਾਂ ਨੇ ਉਹਨਾਂ ਨੂੰ ਲੜਾਈ ਲੜਨੀ ਪੈ ਜੇ ਸਾਡੀ ਫਸਲ ਬਾਣਟ ਚ ਹੁੰਦੀ ਆ ਪਰ ਛੇ-ਛੀ ਮਹੀਨੇ ਪਹਿਲਾਂ ਅਸੀਂ ਪਲੈਨਿੰਗ ਕਰ ਲੈਣੇ ਆ ਵੀ ਆਹ ਫਸਲ ਆਊਗੀ ਅਸੀਂ ਲੜਕੀ ਦਾ ਵਿਆਹ ਕਰਾਂਗੇ ਆਹ ਫਸਲਾਉ ਅਸੀਂ ਲੜਕੇ ਦਾ ਵਿਆਹ ਕਰਾਂਗੇ ਆਹ ਫਸਲਾਉ ਅਸੀਂ ਮਕਾਨ ਪਾਵਾਂਗੇ ਆਹ ਫਸਲਾਉ ਅਸੀਂ ਆਹ ਕੁਝ ਕਰਾਂਗੇ ਫਿਰ ਅਸੀਂ ਉਹਦਾ ਬਜਟ ਬਣਾਉਣੇ ਆ ਬਜਟ ਕਿਉਂ ਬਣਾਉਣੇ ਆ ਜੇ ਸਾਡੇ ਕੋਲੇ ਐਮਐਸਪੀ ਆ ਤਾਂ ਬਜਟ ਬਣਦਾ ਆ ਨੂੰ ਪਤਾ ਅੱਜ ਸਾਡੇ 2300 ਨੂੰ ਚੌਲ ਵੇਚਦੇ ਆ ਅਸੀਂ ਦੇਖਾਂਗੇ 5 ਕਿੱਲੇ ਸਾਡੇ ਲੱਗੇ ਹੋਏ ਆ ਇਹਦੇ ਇੰਨੇ ਰੁਪਈਆ ਦੇ ਸਾਡੇ ਚੌਲ ਹੋ ਜਾਣਗੇ ਐਨੇ ਕ ਅਸੀਂ ਫੜ ਫੜਾ ਕੇ ਆਪਾਂ ਮਕਾਨ ਸ਼ੁਰੂ ਕਰ ਲਾਂਗੇ ਫੇਸ ਕਰਕੇ ਸਾਨੂੰ ਐਮਐਸਪੀ ਦੀ ਲੋੜ ਆ ਜਿੱਥੋਂ ਤੱਕ ਆ ਗਿਆ ਗਰੀਬ ਵਰਗ ਲਾ ਲੋ ਆਪਣਾ ਜਾਂ ਭਾਈਚਾਰਾ ਲਾ ਲੋ ਮਜ਼ਦੂਰ ਵਰਗ ਉਹਨਾਂ ਵਾਸਤੇ ਐਮਐਸਪੀ ਕਿਉਂ ਜ਼ਰੂਰੀ ਆ ਉਹ ਇਸ ਕਰਕੇ ਜ਼ਰੂਰੀ ਆ ਕਿ ਅੱਜ ਸਾਡੀ ਕਣਕ 2300 ਨੂੰ ਆ ਉਹਨਾਂ ਨੂੰ ਕਣਕ ਦੀ ਲੋੜ ਆ ਉਹ ਸਾਡੇ ਕੋਲੇ ਆਉਣਗੇ ਕਿਤੇ ਜਾਣਗੇ ਆਖਣਗੇ ਅਸੀਂ ਕਣਕ ਲੈਣੀਆਂ ਆਪਾਂ ਆਖਾਂਗੇ ਭਾਈ ਲੈ ਜਾਓ 2300 ਰੁਪਏ ਨੂੰ ਹੁਣ ਜਿਹੜੀ ਗੱਲ ਆ ਗਈ ਸੱਲੋਂਾਂ ਦੀਆਂ ਅੜਾਨੀਆਂ ਦੀਆਂ ਬਾਨੀਆਂ ਦੀ ਤਾਂ ਉਦੋਂ ਜਦੋਂ ਉਹਨਾਂ ਕੋਲੇ ਉਹ ਮਾਲ ਪਾ ਗਿਆ ਤਾਂ ਜੇ ਐਮਐਸਪੀ ਨਾ ਹੋਈ ਤਾਂ ਉਹਦਾ ਕੋਈ ਰੇਟ ਨਹੀਂ ਅਾਜ ਗੰਡੇ ਲਾ ਲੋ ਆਲੂ ਲਾ ਲੋ ਜਾਂ ਕੋਈ ਮਰਜੀ ਫਸਲ ਲਾ ਲੋ ਉਹਨਾਂ ਕੋਲੇ ਜਗਾ ਦੀ ਉਹ ਲੈ ਕੇ ਸਟੋਰ ਕਰਨਗੇ ਸਟੋਰ ਕਰਕੇ ਕੇਰਾ ਜਦੋਂ ਸਪਲਾਈ ਰੋਕਦੇ ਆ ਜਦੋਂ ਸਪਲਾਈ ਰੁਕਦੀ ਆ ਕਿਸੇ ਚੀਜ਼ ਦੀ ਉਦੋਂ ਡਿਮਾਂਡ ਵਾਧੀ ਆ ਜਦੋਂ ਡਿਮਾਂਡ ਵਾਧੀ ਆ ਮੰਗ ਵਾਧੀ ਆ ਉਦੋਂ ਰੇਟ ਵਧਾਗਾ ਜਦੋਂ ਰੇਟ ਵਧੂਗਾ ਤੇ ਐਮਐਸਪੀ ਹੈ ਨਹੀਂ ਫਿਰ ਉਹਨਾਂ ਨੇ ਕੀ ਕਰਨਾਗਾ ਉਹਨਾਂ ਨੇ ਉੰਨੀ ਕੀ ਚੀਜ਼ ਕੱਢ ਕੇ ਬਾਜ਼ਾਰ ਚ ਲੈ ਕੇ ਆਉਣੀ ਆ ਜਿੰਨੀ ਕ ਨਾਲ ਉਹਨਾਂ ਨੂੰ ਪਤਾ ਵੀ ਰੇਟ ਨਾ ਘਟ ਹੋਵੇ ਰੇਟ ਚੜਿਆ ਰਹੇ ਮੈਂ ਇਹ ਸਮਝਦਾ ਕਿ ਜਿੰਨੀਆਂ ਵੀ ਲੜਾਈਆਂ ਅੱਜ ਤੱਕ ਲੜੀਆਂ ਗਈਆਂ ਚਾਹੇ ਦੇਸ਼ ਆਜ਼ਾਦ ਕਰਾਉਣ ਦੀ ਲੜਾਈ ਹੋਵੇ ਉਹ ਸਿਰਫ ਆਬਾਦੀ ਦਾ 1 ਅੱਧਾ ਪਰਸੈਂਟ ਲੋਕ ਹੀ ਲੜਦੇ ਆ ਪਰantu ਦਿਲ ਦੇ ਵਿੱਚ ਇਹ ਗੱਲ ਮੰਨ ਕੇ ਚੱਲਣੀ ਕਿ ਹਾਂ ਯਾਰ ਇਹਦੀ ਲੋੜ ਆ ਇਹ ਵੀ ਬਹੁਤ ਵੱਡੀ ਗੱਲ ਹੁੰਦੀ ਆ ਅੱਜ ਸਮੁੱਚੇ ਪੰਜਾਬ ਨੇ ਇਹ ਮਹਿਸੂਸ ਕੀਤਾ ਕਿ ਸਰਦਾਰ ਜਗਜੀਤ ਸਿੰਘ ਜੀ ਡੱਲੇ ਵਾਲ ਜੀ ਅੱਜ ਬੈਠੇ ਨੇ ਤਾਂ ਉਹ ਬਿਲਕੁਲ ਸਹੀ ਬੈਠੇ ਨੇ ਤੇ ਅਸੀਂ ਉਹਨਾਂ ਦੇ ਨਾਲ ਆ ਹੋ ਸਕਦਾ ਬਹੁਤਿਆ ਤੱਕ ਨੌਰੀ ਨਾ ਜਾਇਆ ਜਾਵੇ ਤੇ ਹੋ ਸਕਦਾ ਬਹੁਤੇ ਲੇਟ ਮੱਗ ਜਾਣ ਤੇ ਅੱਜ ਸੂਚੇ ਪੰਜਾਬ ਨੇ ਇਹ ਮੰਨਿਆਗਾ ਦੂਸਰੀ ਗੱਲ ਆ ਜਿਹੜੀ ਜੁਨੀਆਨਾਂ ਦੀ ਅੱਡੋ ਅੱਡ ਵਿਚਾਰ ਹੁੰਦੇ ਨੇ ਕਿਉਂਕਿ ਜਿਹੜੀ ਐਮਐਸਪੀਆ ਇਹਨੂੰ ਆਪਾਂ ਕਹਿੰਨੇ ਆ ਵੀ ਇਹ ਕਿਉਂ ਜ਼ਰੂਰੀ ਆ ਉਹਦਾ ਮੇਨ ਕਾਰਨ ਇਹ ਆ ਕਿ ਜਿਹੜਾ ਸਾਡਾ ਇੱਕ ਸਿੱਧੀ ਜੀ ਗੱਲ ਆ ਕਿ ਅੱਜ ਇੱਕ ਦੋ ਥਾਂ ਤੇ ਕੰਟਰੋਵਰਸੀ ਹੋਈ ਆ ਕਈ ਕੱਲ ਰਾਤ ਵੀਡੀਓ ਦੇਖੀਆਂ ਕਿ ਕਿਹਾ ਗਿਆ ਵਪਾਰੀ ਭਾਈਚਾਰੇ ਵੱਲੋਂ ਕਿ ਅਸੀਂ ਬਾਜ਼ਾਰ ਕਿਉਂ ਬੰਦ ਕਰੀਏ ਕਹਿਣ ਦਾ ਮਤਲਬ ਇਹ ਆ ਕਿ ਜਿਹੜਾ ਸੋਡਾ ਬਾਜ਼ਾਰ ਵੀ ਆ ਜਾਂ ਸਾਡਾ ਲਾਂਨ ਦੇਣਾ ਜਾਂ ਗਰੀਬਕੁਰਪੇ ਦਾ ਲਾਂਨ ਦੇਣਾ ਉਹ ਇੱਕ ਨਿਰਧਾਰਤ ਸੀਮਾ ਤੇ ਹੁੰਦਾਗਾ ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਬਾਜ਼ਾਰ ਦੇ ਵਿੱਚੋਂ ਅਸੀਂ ਕੋਈ ਚੀਜ਼ ਖਰੀਦਣੀ ਆ ਉਹ ਕਾਦੇ ਤੇ ਡਿਪੈਂਡ ਆ ਉਹ ਉਥੋਂ ਦੀ ਜਿਹੜੀ ਬਸੂਆਂ ਜਿਹੜੀ ਆਬਾਦੀ ਆ ਉਹਦੀ ਖਰੀਦ ਸ਼ਕਤੀ ਤੇ ਡਿਪੈਂਡ ਆ ਜੇ ਮੌਣ ਮੰਡੀ ਨੂੰ 25 ਪਿੰਡ ਲੱਗਦੇ ਨੇ ਤਾਂ ਉਹਨਾਂ 25 ਪਿੰਡਾਂ ਦੇ ਲੋਕਾਂ ਦੀ ਜਿਹੜੀ ਆਮਦਨ ਆ ਜਿਹੜੀ ਉਹਨਾਂ ਦੇ ਜੇਬ ਦੇ ਵਿੱਚ ਉਹਨਾਂ ਦੇ ਰੁਪਏ ਆ ਉਹ ਖਰੀਦ ਸ਼ਕਤੀ ਉਹਦੇ ਤੇ ਡਿਪੈਂਡ ਆ ਹੁਣ ਜੇ ਤੁਸੀਂ ਆਖੋ ਵੀ ਜੇਬ ਤੇ ਕਿਵੇਂ ਡਿਪੈਂਡ ਆ ਜਾਂ ਖਰੀਦ ਸ਼ਕਤੀ ਕਿਵੇਂ ਹੋਣੀ ਚਾਹੀਦੀ ਆ ਉਹਦਾ ਸਭ ਤੋਂ ਵੱਡਾ ਕਾਰਨ ਕੀ ਆ ਉਹ ਐਮਐਸਪੀ ਆ ਮੰਨ ਕੇ ਚੱਲੋ ਅਸੀਂ ਫਸਲ ਬਿਜਲੀ ਕੋਈ ਐਮਐਸਪੀ ਨਹੀਂ ਕੋਈ ਪਤਾ ਨਹੀਂ ਵੀ ਇਹਦਾ ਕੀ ਰੇਟ ਲੱਗਣਾ ਵਪਾਰੀ ਨੇ ਆ ਕੇ ਕੀ ਲਾਉਣਾ ਉਦੋਂ ਕਿ ਮੰਤਰੀ ਬਾਜ਼ਾਰ ਦੇ ਵਿੱਚ ਮੰਦੀ ਆਉਣੀ ਆ ਜਾਂ ਤੇਜ਼ੀ ਆਉਣੀ ਆ ਤਾਂ ਉਸ ਵੇਲੇ ਜਿਹੜੀ ਸਾਡੀ ਖਰੀਦ ਸ਼ਕਤੀ ਡਾਊਨ ਜਾਊ ਡਾਊਨ ਕਿਵੇਂ ਜਾਊ ਹੁਣ ਸਾਡੇ ਜਿਹੜੇ ਆ ਵੱਡੀਆਂ ਵੱਡੇ ਹਾਈਵੇ ਬਣ ਕੇ ਇਹਦਾ ਕਾਰਨ ਆ ਬਾਈ ਜੀ ਨੇ ਗੱਲ ਕੀਤੀ ਆ ਬਾਈ ਜੀ ਨੇ ਪਹਿਲਾਂ ਬੁਲਾਰੇ ਨੇ ਕਿ ਇਥੇ ਸੈਲੋ ਬਣਨੇ ਆ ਇਹ ਗੱਲ ਬਿਲਕੁਲ ਜਾਇਜ਼ ਆ ਸੈਲੋ ਬਣਨੇ ਆ ਸਾਡੀ ਸਮੱਸਿਆ ਇਹ ਆ ਕਿ ਅਸੀਂ ਆਪਦੀ ਫਸਲ ਨੂੰ ਸਾਡੇ ਕੋਲੇ ਜਗ੍ਹਾ ਨਹੀਂ ਸਟੋਰ ਨਹੀਂ ਕਰ ਸਕਦੇ ਜਿਦੋਂ ਮੰਨ ਕੇ ਚੱਲੋ ਸੈਲੋ ਕੱਲੇ ਤੇ ਨਹੀਂ ਬਣਨੇ ਬਿਜਲੀ ਇੱਕ ਗੱਲ ਤੁਹਾਨੂੰ ਹੋਰ ਦੱਸਦਗੇ ਕਿ ਇੱਥੇ ਸੈਲੋ ਇਹ ਨਹੀਂ ਬਣਦੇ ਇੱਥੇ ਵੱਡੇ ਵੱਡੇ ਗਣਾਉਣ ਬਣ ਰਹੇ ਆ ਕਾਦੇ ਬਣ ਰਹੇ ਆ ਮੰਨ ਲਓ ਇੱਕ ਮਹਿੰਦਰਾ ਕੰਪਨੀ ਗੱਡੀਆਂ ਬਣਾਉਂਦੀ ਆ ਜਾਂ ਮਰੂਤੀ ਸੰਜੂਕੀ ਬਣਾਉਂਦੀ ਆ ਜਾਂ ਵੱਡੇ ਪੁਰਜੇ ਬਣਦੇ ਨੇ ਤਾਂ ਉਹਨਾਂ ਨੂੰ ਪੂਰੇ ਦੇਸ਼ ਦੇ ਵਿੱਚ ਭੇਜਣਾ ਮੰਨ ਲਓ ਦਿੱਲੀ ਬਣਦਾ ਸੀ ਉੱਥੇ ਜ਼ਮੀਨ ਮਹਿੰਗੀ ਹੋਗੀ ਗੜਕਾਉਂ ਹਰਿਆਣੇ ਦੇ ਵਿੱਚ ਮਹਿੰਗੀ ਹੋਗੀ ਜਾਂ ਕਿਤੇ ਹੋਰ ਬਣਦੇ ਸੀ ਤਾਂ ਉਹਨਾਂ ਨੇ ਆ ਹਾਈਵੇ ਬਣਨ ਕਰਕੇ ਪੰਜਾਬ ਦੇ ਵਿੱਚ ਬਿਲਕੁਲ ਹਾਈਵੇ ਦੇ ਨੇੜੇ ਆ ਕੇ ਜਮੀਨ ਲੈਣੀਆਂ ਉੱਥੇ ਉਹਨਾਂ ਨੇ ਉਹ ਗੱਡੀਆਂ ਸਟੋਰ ਕਰਨੀਆਂ ਉੱਥੋਂ ਸਾਰੇ ਆਪਣੇ ਭਾਰਤ ਦੇ ਵਿੱਚ ਤੇ ਦੂਰਦਰ ਸਟੇਟਾਂ ਦੇ ਵਿੱਚ ਉਹ ਮੰਨ ਕੇ ਚੱਲੋ ਗੱਡੀਆਂ ਭੇਜਣੀਆਂ ਨੇ ਇਸੇ ਕਰਕੇ ਉਹ ਸੈਲੋ ਵੀ ਇੱਥੇ ਬਣਨੇ ਆ ਦੂਜੀ ਗੱਲ ਆ ਜੀ ਵੀ ਜਿਹੜਾ ਕਾਰਪੋਰੇਟ ਆ ਤੇ ਅੱਜ ਤੱਕ ਇਸ ਪਾਸੇ ਆਇਆ ਨਹੀਂ ਸੀ ਫਸਲ ਵਾਲੇ ਪਾਸੇ ਹੁਣ ਕਿਉਂ ਆ ਗਿਆ ਉਹਦਾ ਕਾਰਨ ਇੱਕ ਤਾਂ ਸਿੱਧਾ ਜਾਂ ਪਹਿਲੀ ਗੱਲ ਜਿਹੜਾ ਕਰੋਨਾ 'ਚ ਪਤਾ ਲੱਗਿਆ ਕਿ ਕੱਲਾ ਖੇਤੀਬਾੜੀ ਸੈਕਟਰ ਆ ਜਿਹੜਾ ਡਾਊਨ ਨਹੀਂ ਹੋਇਆ ਜਿਹੜਾ ਬਾਹਰਲੇ ਸਟੇਟਾਂ ਦੇ ਵਿੱਚ ਬਾਹਰਲੇ ਕੰਟਰੀਆਂ ਦੇ ਵਿੱਚ ਜਿਹੜਾ ਮੰਨ ਕੇ ਚੱਲੋ ਸਿਸਟਮਾ ਕਾਰਖਾਨੇ ਵਾਲਾ ਲਾ ਲਓ ਜਾਂ ਉਹਨੂੰ ਆਪਾਂ ਕਹਿੰਦੇ ਨਾ ਉਦਯੋਗਾਂ ਵਾਲਾ ਉਹਨੂੰ ਬਹੁਤ ਵੱਡੀ ਮਾਰ ਪੈ ਗਈ ਮਾਰ ਇਸ ਕਰਕੇ ਪੈ ਗਈ ਕਿ ਉਹ ਬੰਦ ਹੋ ਗਏ ਉਹ ਜਦੋਂ ਬੰਦ ਹੋ ਗਏ ਕਰੋਨਾ ਕਰਕੇ ਤਾਂ ਉਹ ਉਥੋਂ ਜਿਹੜਾ ਮੰਨ ਕੇ ਮਜ਼ਦੂਰ ਵਰਗ ਸੀ ਉਹਨਾਂ ਨੂੰ ਵੀ ਬਾਹਰ ਕੱਢਤਾ ਜਦੋਂ ਉਹਨਾਂ ਨੂੰ ਵੀ ਬਾਹਰ ਕੱਢਤਾ ਤਾਂ ਉਹਨਾਂ ਨੂੰ ਇਸ ਗੱਲ ਦਾ ਬਹੁਤ ਵੱਡਾ ਨੁਕਸਾਨ ਹੋ ਗਿਆ ਤਾਂ ਭਾਰਤ ਦਾ ਜਿਹੜਾ ਅਰਥਚਾਰਾ ਸੀ ਉਹ ਥਾਂ ਤੇ ਖੜਾ ਰਿਹਾ ਅਮਰੀਕਾ ਇੱਕੋ ਇੱਕ ਸਟੇਟ ਆ ਜਿਹਨੇ ਕਰੋਨਾ ਦੇ ਵਿੱਚ ਆਪਣਾ ਕੰਮ ਬੰਦ ਨਹੀਂ ਕੀਤਾ ਉਹਨੇ ਇਸ ਕਰਕੇ ਨਹੀਂ ਕੀਤਾ ਉਹਨੂੰ ਪਤਾ ਸੀ ਕਿ ਜੇ ਅਸੀਂ ਇਹਨੂੰ ਬੰਦ ਕਰਾਂਗੇ ਤਾਂ ਸਾਡੀ ਜੀਡੀਪੀ ਥੱਲੇ ਜਾਊਗੀ ਜਦੋਂ ਸਾਡੀ ਜਿਹੜਾ ਇੱਥੇ ਵਾਦੀ ਆ ਉਹਦੀ ਖਰੀਦ ਸ਼ਕਤੀ ਘਟਦੀ ਆ ਖਰੀਦ ਸ਼ਕਤੀ ਉਦੋਂ ਘਟਦੀ ਆ ਜਦੋਂ ਸਾਨੂੰ ਸਾਡੀ ਆਮਦਨਾਂ ਜਿਹੜੀ ਉਹ ਜਦੋਂ ਘਟ ਗਈ ਜਮਾ ਉਹ ਜਦੋਂ ਉਹਨਾਂ ਗੱਡੀਆਂ ਲਾ ਲਓ ਮੋਟਰਸਾਈਕਲ ਆ ਉਹਨਾਂ ਨੇ ਕਿਸ਼ਤਾਂ ਤੇ ਕਿਉਂ ਕੱਢਿਆ ਉਹਦਾ ਤਰੀਕਾ ਇਹ ਕੱਢਿਆ ਵੀ ਜਿਹੜਾ ਪੰਗਾ ਖੜਾ ਹੋ ਗਿਆ ਆਪਣੇ ਮੋਟਰਸਾਈਕਲ ਨਹੀਂ ਵੇਚਦੇ ਹੁਣ ਆਪਾਂ ਕੀ ਕਰੀਏ ਤਾਂ ਉਹਨਾਂ ਨੇ ਕਹਿਣਾ ਤਾਂ 1000 ਰੁਪਿਆ ਭਰਾ ਕੇ ਇਹਨਾਂ ਨੂੰ ਮੋਟਰਸਾਈਕਲ ਦੇ ਦੋ ਆਪਾਂ 1000 ਰੁਪਿਆ ਭਰ ਕੇ ਮੋਟਰਸਾਈਕਲ ਲੈ ਆਏ ਤਾਂ ਉਹ ਜਿਹੜਾ ਮੋਟਰਸਾਈਕਲ ਲੈ ਆਏ ਤੇ ਆਪਾਂ ਭਰਨਾ ਲੱਖ ਰੁਪਿਆ ਕੰਪਨੀ ਨੂੰ ਪਰ ਆਪਾਂ ਕਮਾਉਂਦੇ ਫਿਰਦੇ ਆਂ ਪਰ ਕਿਹਦਾ ਕਮਾਉਂਦੇ ਫਿਰਦੇ ਆਂ ਉਹ ਕੰਪਨੀ ਦਾ ਕਮਾਉਂਦੇ ਫਿਰਦੇ ਆਂ ਕੰਪਨੀ ਨੇ ਜਿਹੜਾ ਅਸੀਂ ਆਉਣ ਵਾਲੇ ਸਾਲ ਦੇ ਵਿੱਚ ਲੱਖ ਰੁਪਿਆ ਕਮਾਉਣਾ ਸੀ ਉਹ ਸਾਡਾ ਪਹਿਲਾਂ ਹੀ ਗੈਨੇਟਰ ਆ ਲਿਆ ਅਸੀਂ ਆਪਦਾ ਨਹੀਂ ਕਮਾਉਂਦੇ ਫਿਰਦੇ ਜਦੋਂ ਕੋਈ ਚੀਜ਼ ਕਿਸਤੇ ਲੈ ਕੇ ਆਉਣੇ ਆ ਉਹ ਅਸੀਂ ਉਹ ਕੰਪਨੀ ਦਾ ਕਮਾਉ ਸੋ ਇਸ ਪਾਸੇ ਕਿਉਂ ਆਏ ਇਸ ਪਾਸੇ ਉਹ ਇਸ ਕਰਕੇ ਆਏ ਨੇ ਕਿ ਪਹਿਲੀ ਗੱਲ ਤਾਂ ਇਹ ਆ ਕਿ ਜਿਹੜੀ ਵੀ ਕੋਈ ਚੀਜ਼ ਹੋਰ ਬਣਦੀ ਆ ਉਹਦੀ ਲਾਈਫ ਬਹੁਤ ਆ ਤੇ ਇੱਕ ਇਹਨਾਂ ਆ ਇਹੋ ਜੀ ਚੀਜ਼ ਆ ਜਿਹੜੀ ਚੀਜ਼ ਨੇ ਜਿਵੇਂ ਕਹਿੰਦੇ ਵੀ ਢਿੱਡ ਤਾਂ ਤਿੰਨੇ ਵੇਲੇ ਭਰਨਾ ਪਊਗਾ ਤਾਂ ਉਹਦੀ ਖਾਤ ਬਹੁਤ ਆ ਜਦੋਂ ਉਹਨਾਂ ਨੂੰ ਪਤਾ ਲੱਗ ਗਿਆ ਵੀ ਯਾਰ ਚੀਜ਼ ਤਾਂ ਇਹ ਆ ਇਹਦੀ ਖਾਤ ਬਹੁਤ ਆਗੀ ਇਹਦੇ ਵਿੱਚੋਂ ਹੀ ਪੈਸਾ ਬਣਨਾਗਾ ਤੇ ਇਹ ਕ ਇਸ ਪਾਸੇ ਦਾ ਪਾਈ ਨਹੀਂ ਧਿਆਨ ਛੱਡੀ ਬੈਠੇ ਆ ਤਾਂ ਫੇਰ ਉਹ ਦੁਬਾਰੇ ਇਸ ਪਾਸੇ ਨੂੰ ਆਏ ਨੇ ਹੁਣ ਉਹਨਾਂ ਨੂੰ ਪਤਾ ਲੱਗਿਆ ਵੀ ਜਦ ਹੋਵੇ ਨਾ ਤਾਂ ਪਹਿਲਾਂ ਜ਼ਮੀਨਾਂ ਦੇ ਉੱਤੇ ਕਬਜ਼ਾ ਕੀਤਾ ਜਾਵੇ ਇਸ ਕਰਕੇ ਉਹਨਾਂ ਦਾ ਸਭ ਤੋਂ ਜ਼ਿਆਦਾ ਜ਼ੋਰ ਹੁਣ ਇਸ ਖਿੱਤੇ ਤੇ ਲੱਗਿਆ ਹੋਇਆਗਾ ਇਸ ਖਿੱਤੇ ਤੇ ਇਸ ਕਰਕੇ ਲੱਗਿਆ ਹੋਇਆ ਕਿ ਜਿਹੜਾ ਇਹ ਖਿੱਤਾਗਾ ਇਹ ਭਾਰਤ ਨੂੰ ਮਾਧੇਸ਼ਿਆਨਾ ਜੋੜਦਾ ਮਾਧੇਸ਼ਿਆਨਾ ਜਿਹੜਾ ਸਿਲਕ ਰੂਟ ਆ ਉਹ ਇੱਥੋਂ ਜੁੜਦਾਗਾ ਠੀਕਾ ਸਾਡਾ ਇਹ ਬਾਰਡਰ ਬੰਦ ਕਰੀ ਬੈਠੇ ਨੇ ਬਾਗਾ ਬਾਰਡਰ ਹੁਣ ਕੱਲ ਮੈਂ ਟੀਵੀ ਦੇ ਇੱਕ ਵਪਾਰੀ ਭਾਈ ਜਾਰੇ ਨੂੰ ਸੁਣਿਆ ਉਹ ਕਹਿੰਦਾ ਇੱਥੇ ਵਪਾਰੀ ਨਹੀਂ ਆ ਰਹੇ ਖਲੋਰੀ ਬਾਰਡਰ ਰੁੱਕੀ ਬੈਠੇ ਨੇ ਉਹ ਮਾਇਆ ਆ ਵੀਰ ਭਾਈ ਵੀਰ ਮੇਰਾ ਚਲੋ ਠੀਕ ਆ ਜਿਹੜੇ ਇਧਰੋਂ ਵਪਾਰੀ ਆਉਣਗੇ ਆਉਣਗੇ ਇਧਰੋਂ ਦਾ ਕੱਲੇ ਭਾਰਤ ਜੋ ਆ ਜਾਣਗੇ ਚਲੋ ਨਾਲ ਲੱਗਦੇ ਹੋਰ ਪਾਸੋਂ ਆ ਜਾਣਗੇ ਪਰ ਜਿਹੜਾ ਵਪਾਰੀ ਆਉਣਾਗਾ ਵੀ 20 ਦੇ ਛੰਦ ਹੋਣਾ ਉਹਦਾ ਸਾਡਾ ਬਾਗਾ ਬਾਡਰ ਆਹੀਂ ਰੁਕਿਆ ਪਿਆ ਕਿਉਂਕਿ ਸਾਡਾ ਥਾਰਾ ਮਾਲ ਜਾਮਨਗਰ ਰਾ ਜਾ ਕੇ ਉਹ ਜਿਹੜੀ ਕਾਰਲਾ بندرਗਾਹ ਦੇ ਰਾਹੀਂ ਜਾ ਰਹਾਗਾ ਕਿੱਥੇ ਸਾਨੂੰ ਇੱਥੋਂ 25 ਕਿਲੋਮੀਟਰ ਤੋਂ ਸਾਡਾ ਛੜਕੀ ਰੂਟ ਸ਼ੁਰੂ ਹੋ ਜਾਂਦਾਗਾ ਟੈਨ ਦਾ ਮਤ ਲੈ ਗਿਆ ਵੀ ਇਹਨਾਂ ਨੇ ਚਾਰਚ ਫੇਰੋ ਸਾਨੂੰ ਦੱਬਿਆ ਹੋਇਆਗਾ ਕੰਕਾ ਨਾਜ ਇੱਕ ਇਹੋ ਜੀ ਚੀਜ਼ ਆ ਕਿ ਨਾਜ ਦੀ ਪੂਰੇ ਵਰਲਡ ਦੇ ਵਿੱਚ ਲੋੜ ਹੀ ਲੋੜ ਆ ਇਹ ਗੱਲ ਨਹੀਂ ਕਿ ਨਾਜ ਜਿਨ੍ਹਾਂ ਕੋਲੇ ਬਾੜਾ ਇਹਨਾਂ ਕੋਲੇ ਕੋਈ ਨਾਜ ਬਾੜਾ ਨਹੀਂ ਕਾਰਨ ਇਹ ਆ ਵੀ ਉਹ ਇਹ ਖਿੱਤੇ ਨੂੰ ਹਟਾਉਣਾ ਚਾਹੁੰਦੇ ਆ ਇਹ ਖਿੱਤਾ ਉਹਨਾਂ ਨੇ ਲੈਣੀ ਲੈਣਾ ਇਸ ਗੱਲ ਤੇ ਉਹਨਾਂ ਦੀ ਪਗੜਾ ਦੂਸਰੀ ਗੱਲ ਇਹ ਆ ਕਿ ਵੀ ਸਾਡੇ ਵਿੱਚ ਇੱਕ ਨਰਾਸ਼ਾ ਫੈਲਦੀ ਆ ਕਿ ਯਾਰ ਉਹ ਬੋਲ ਦੇਣੀ ਉਹ ਆਪਣੀ ਗੱਲ ਨੂੰ ਕੌਲ ਦੇਣੀ ਇਹ ਨਹੀਂ ਇਹ ਇੱਕ ਸੰਧਾਤ ਹੁੰਦਾਗਾ ਉਹਦਾ ਕਾਰਨ ਇਹ ਆ ਕਿ ਇਹਨਾਂ ਨੂੰ ਵੱਧ ਤੋਂ ਵੱਧ ਇਸ ਗੱਲ ਦਾ ਇਹਨਾਂ ਦੇ ਮਨਾਂ ਦੇ ਵਿੱਚ ਸਦਮਾ ਬਿਠਾ ਦਿਓ ਕਿ ਵੀ ਉਹ ਉਹਦੀ ਸਿਹਤ ਤੇ ਤਾਂ ਕੋਈ ਅਸਰ ਨਹੀਂ ਕਈ ਵਾਰੀ ਆਪਾਂ ਵੀ ਕਹਿ ਦਿੰਦੇ ਆ ਕਿ ਨੁਕਸਾਨ ਤਾਂ ਆਪਾਂ ਨੂੰ ਹੋਈ ਜਾਂਦਾ ਪਰ ਉੱਤੋਂ ਉੱਤੋਂ ਆਪਾਂ ਦਿਖਾਉਂਦੇ ਆ ਵੀ ਸਾਡੇ ਤੇ ਤਾਂ ਯਾਰ ਕੋਈ ਅਸਰ ਨਹੀਂ ਸੋ ਉਹ ਸਾਨੂੰ ਆਉਣ ਵਾਲੇ ਸਮੇਂ ਵਾਸਤੇ ਡਿਮੋਰਲਾਈਜ਼ ਕਰਨਾ ਚਾਹੁੰਦੇ ਨੇ ਕਿ ਉਹਨਾਂ ਨੂੰ ਇਹ ਲੱਗੇ ਵੀ ਇਹ ਤੋਂ ਵੱਡੀ ਲੜਾਈ ਵਿੱਢਣ ਤੋਂ ਪਹਿਲਾਂ ਇਹਨਾਂ ਨੂੰ ਨਾਕਸ਼ਣ ਪੈ ਜੇ ਇਹ ਕਹਦਣ ਵੀ ਉਹਨਾਂ ਦੇ ਤਾਂ ਡੱਲੇ ਵਾਲ ਜਿਹੜਾ ਬੈਠਾ ਆਪਣਾ ਪ੍ਰਧਾਨ ਸਾਹਿਬ ਭੁੱਖ ਹੜਤਾਲ ਤੇ ਵੀ ਉਹਨਾਂ ਦੇ ਕੋਈ ਅਸਰ ਨਹੀਂ ਲੋਕ ਇਹ ਗੱਲ ਕਰਨ ਲੱਗ ਜਾਣਾਂ ਵੀ ਨਹੀਂ ਯਾਰ ਉਹਨਾਂ ਦੇ ਤਾਂ ਕੋਈ ਅਸਰ ਨਹੀਂ ਇਹੋ ਜੀ ਗੱਲ ਨਹੀਂ ਅਸਰ ਉਹਨਾਂ ਤੇ ਹੈਗਾ ਕਿਉਂਕਿ ਜਦੋਂ ਇੱਕ ਆਵਾਦੀ ਏਡੇ ਵੱਡੇ ਪੱਧਰ ਤੇ ਉਹਨਾਂ ਨੂੰ ਚੁਣੌਤੀ ਦੇ ਰਹੀ ਆ ਇਸ ਖਿੱਤੇ ਦੇ ਵਿੱਚ ਉਹਨਾਂ ਨੂੰ ਲਗਾਤਾਰ ਚੁਣੌਤੀ ਮਿਲੀ ਆ ਇਹਦੀ ਛੋਟੀ ਜੀ ਧਾਰਨਾ ਚਾਹੇ ਕੋਈ ਆਇਆ ਕੱਲੇ ਅੰਗਰੇਜ਼ਾਂ ਨੂੰ ਛੱਡ ਕੇ ਸਾਰੇ ਇਧਰਲੇ ਪਾਸਿਓਂ ਆਏ ਸੀ ਹਮਲਾਵਾਰ ਤੇ ਉਹਨਾਂ ਨੂੰ ਇਸੇ ਖਿੱਤੇ ਨੇ ਚੁਣੌਤੀ ਦਿੱਤੀ ਸੀ ਅੰਗਰੇਜ਼ ਜਦੋਂ ਆਏ ਨੇ ਉਹ ਲਗਭਗ 1750 ਦੇ ਆਸ-ਪਾਸ ਆਏ ਨੇ ਬੰਗਾਲ ਵਾਲੇ ਪਾਸਿਓਂ ਪਰੰਤੂ ਤੁਸੀਂ ਇੱਕ ਗੱਲ ਦੇਖੋ ਕਿ ਪੰਜਾਬ ਜਾ ਕੇ 1849 ਦੇ ਵਿੱਚ ਗੁਲਾਮ ਹੁੰਦਾਗਾ 100 ਸਾਲ ਲੱਗਿਆ ਉਹਨਾਂ ਨੂੰ ਭਾਰਤ ਜਿੱਤਣ ਤੇ ਤੇ ਪੰਜਾਬ 100 ਸਾਲ ਬੱਦੇ ਨੇੜ ਜਾ ਕੇ ਗੁਲਾਮ ਹੋਇਆ ਸੀ ਉਹਦਾ ਕਾਰਨ ਕੀ ਸੀ ਉਹਦਾ ਕਾਰਨ ਵੀ ਇਹੀ ਸੀਗਾ ਕਿ ਇੱਥੋਂ ਦੇ ਲੋਕ ਹਮੇਸ਼ਾ ਇਹਨਾਂ ਨੇ ਟੱਕਰ ਦਿੱਤੀ ਆਗੀ ਇਹ ਸਵਾਰਾਂ ਦਾ ਬਹੁਤ-ਬਹੁਤ ਧੰਨਵਾਦ ਵੱਡੇ ਪੱਧਰ ਤੇ ਇਸ ਸਫੰਦ ਨੂੰ ਸਫਲ ਕੀਤਾਗਾ ਇੱਕ ਵਾਰ ਫੇ ਸਾਰੀ ਸੰਗਤ ਦਾ ਬਹੁਤ-ਬਹੁਤ ਧੰਨਵਾਦ